ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੇ ਘਰੇ ਜੰਮਿਆ ਹੋਣ ਕਰਕੇ ਹੀ ਕਿਸਾਨੀ ਦੀ ਹਮਾਇਤ ਨਹੀਂ ਕਰਦਾ। ਇਹ ਗੱਲ ਵੀ ਪੜ੍ਹੀ ਤੇ ਸੁਣੀ ਜਾਂਦੀ ਆ ਕਿ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਤੇ ਗੁਰਬਾਣੀ ਦਾ ਕਥਨ ਹੈ ਕਿ ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਗੁਰਬਾਣੀ ਵੀ, ਗੁਰੂ ਸਾਹਿਬ ਵੀ ਇਸ ਖੇਤੀ ਨੂੰ ਉੱਤਮ ਵੀ ਦੱਸਦੇ ਆ ਤੇ ਖੇਤੀ ਦੇ ਨਾਲ ਜੁੜੀ ਉਦਾਹਰਨ ਜਿਹੜੀ ਆ ਸਾਨੂੰ ਜੀਵਨ ਤੇ ਢਾਲਣ ਦੀ ਗੱਲ ਕਰਦੇ ਆ। ਤੇ ਇਹ ਵੀ ਗੱਲ ਬਿਲਕੁਲ ਠੀਕ ਆ, ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਤੇ ਕਿਰਤੀ ਲੋਕਾਂ ਦੇ ਵਿੱਚ ਜਿਹੜਾ ਕਿਸਾਨੀ ਹੈ ਉਹ ਸਭ ਤੋਂ ਵੱਡਾ ਜਿਹੜਾ ਉਹ ਹੈਗਾ ਧੰਦਾ ਕਹਿ ਲਓ ਜਾਂ ਉਹ ਕੰਮ ਹੈ। ਤੇ ਉਹਦੇ ਨਾਲ ਦੀ ਨਾਲ ਜਿਹੜਾ ਲੋਕਾਂ ਦੇ ਲਈ ਢਿੱਡ ਭਰਨ ਦੀ ਗੱਲ ਵੀ ਆ। ਇਹ ਦੇਸ਼ ਦੀ ਆਜ਼ਾਦੀ ਵੇਲੇ ਇਹ ਨਾਅਰਾ ਵੀ ਗੂੰਜਿਆ ਤੇ ਕੰਮ ਵੀ ਕੀਤਾ ਕਿ ਜੈ ਜਵਾਨ ਤੇ ਜੈ ਕਿਸਾਨ। ਸੋ ਕਿਸਾਨੀ ਦੀ ਬਹੁਤ ਵੱਡੀ ਗੱਲ ਆ। ਸੋ ਕੱਲ੍ਹ ਇੱਕ ਚੰਡੀਗੜ੍ਹ ਵਿੱਚ ਮੀਟਿੰਗ ਹੋਈ ਆ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਾਫੀ ਖਫਾ ਦਿਖਾਈ ਦਿੱਤੇ ਤੇ ਉਹ ਕਹਿੰਦੇ ਵੀ ਮੇਰੇ ਕੀਮਤੀ ਸਮੇਂ ਤੋਂ 2.5 ਘੰਟੇ ਤੁਸੀਂ ਖਰਾਬ ਕਰਤੇ, ਕਿਉਂਕਿ ਤੁਸੀਂ ਕਿਸਾਨੀ ਮੰਗਾਂ ਦੀ ਗੱਲ ਤਾਂ ਕੀਤੀ ਆ ਪਰ ਧਰਨਾ ਨਹੀਂ ਚੁੱਕਿਆ। ਮੈਂ ਭਾਵੇਂ ਧਰਨਾ ਦੇ ਮਾਮਲੇ ਵਿੱਚ ਵਿਚਾਰ ਵੱਖਰੇ ਰੱਖਦਾ ਹੋਵਾਂ ਜਾਂ ਕਿਸਾਨ ਲੀਡਰਾਂ ਨਾਲ ਮੇਰਾ ਜਾਂ ਕਿਸੇ ਹੋਰ ਦਾ ਕਿਸੇ ਤਰ੍ਹਾਂ ਦਾ ਕੋਈ ਇਖਤਲਾਫ ਹੋ ਸਕਦਾ, ਪਰ ਜਿਹੜੀਆਂ ਕਿਸਾਨੀ ਦੀਆਂ ਮੰਗਾਂ ਵਾ ਉਹ ਮੰਗਾਂ ਜਿਹੜੀਆਂ ਵਾਜਬ ਨੇ ਤੇ ਜਾਇਜ਼ ਨੇ। ਇਸ ਹਿੰਦੁਸਤਾਨ ਦੇ ਸਮੁੱਚੇ ਕਿਸਾਨ ਦੀਆਂ ਮੰਗਾਂ ਜਿਹੜੀਆਂ ਲੜਾਈਆਂ ਪਿੱਛੇ ਲੜੀਆਂ ਗਈਆਂ, ਸਰਕਾਰਾਂ ਨੇ ਮੰਨਿਆ, ਬਾਅਦ 'ਚ ਮੁੱਕਰ ਗਈਆਂ, ਉਹ ਰੇੜਕਾ ਅੱਜ ਵੀ ਚੱਲਦਾ। ਤੇ ਪੰਜਾਬ ਦੀ ਆਰਥਿਕਤਾ ਤਾਂ ਕਿਸਾਨੀ ਆ ਤੇ ਮੂਲ ਜਿਹੜਾ ਸਿੱਖੀ ਦਾ ਧੁਰਾ ਜਿਹੜਾ ਉਹਦੇ ਵਿੱਚ ਵੀ ਕਿਸਾਨੀ ਦਾ ਵੱਡਾ ਰੋਲ ਆ। ਸੋ ਇਸ ਗੱਲ ਨੂੰ ਸਮਝਦੇ ਹਾਂ ਅੱਜ ਅਸੀਂ ਇਸ ਗੱਲ ਦੀ ਡਟ ਕੇ ਨਿੰਦਾ ਵੀ ਕਰਦੇ ਹਾਂ ਤੇ ਕਿਸਾਨੀ ਦੀ ਹਮਾਇਤ ਵੀ ਕਰਦੇ ਹਾਂ, ਕਿਉਂਕਿ ਮੈਂ ਇੱਕ ਅਕਾਲੀ ਸੋਚ ਨਾਲ ਜੁੜਿਆ ਹੋਣ ਕਰਕੇ ਮੂਲ ਰੂਪ ਵਿੱਚ ਅੱਜ ਇਹ ਗੱਲ ਸਾਹਮਣੇ ਆ ਗਈ ਕਿ ਇੱਥੇ ਕਿੰਨੀਆਂ ਪਾਰਟੀਆਂ ਨੇ ਆਪਣੇ ਆਪ ਨੂੰ ਵੱਡੀਆਂ ਹਿਤੈਸ਼ੀ ਕਹਾਉਂਦੀਆਂ ਸੀ। ਅੱਜ ਮਾਨ ਸਾਹਿਬ ਇਹ ਗੱਲ ਦਾ ਜ਼ਿਕਰ ਕਰਨ ਜਾਂ ਨਾ ਕਰਨ, ਸੁਣਨ ਜਾਂ ਨਾ ਸੁਣਨ, ਉਹਨਾਂ ਦਾ ਮਨ ਹੈ, ਪਰ 92 ਗੁੰਗੇ ਜਿਹੜੇ ਜਿਤਾ ਕੇ ਭੇਜੇ ਸੀ ਮਾਨ ਸਾਹਿਬ ਤੁਸੀਂ, ਜਿਨ੍ਹਾਂ ਦੇ ਕਰਕੇ ਮੁੱਖ ਮੰਤਰੀ ਬਣੇ, ਉਹਨਾਂ ਵਿੱਚ ਇਹ ਕਿਸਾਨੀ ਦਾ ਵੱਡਾ ਰੋਲ ਸੀ, ਜਿਹਨੇ ਕਿਹਾ ਸੀ ਕਿ ਅਸੀਂ ਬਦਲਾਅ ਦੇਖਣਾ ਤੇ ਬਦਲਾਅ ਲਿਆਉਣਾ। ਭਾਵੇਂ ਕਿ ਜਿਹੜਾ ਬਦਲਾਅ ਉਹਨਾਂ ਕੋਲ ਆਇਆ ਉਹ ਤੁਹਾਡੇ ਸਾਹਮਣੇ ਆ ਕਿ ਮੁੱਖ ਮੰਤਰੀ ਆਪਣਾ ਕੀਮਤੀ ਸਮਾਂ ਕਿਸਾਨੀ ਮੰਗਾਂ ਦੇ ਵਾਸਤੇ ਕੋਈ ਮਹੱਤਵ ਨਹੀਂ ਰੱਖਦਾ। ਸੋ ਅੱਜ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਅਕਾਲੀ ਦਲ ਤੋਂ ਵੱਡਾ ਇਸ ਕਿਸਾਨੀ ਦਾ ਕੋਈ ਹਮਾਇਤੀ ਨਹੀਂ।
ਸਾਰੇ ਜਿਹੜੇ ਲੋਕ ਨੇ ਇਸ ਗੱਲ ਨੂੰ ਅੱਜ ਸਮਝ ਚੁੱਕੇ ਨੇ। ਆਓ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤੇ ਕਿਸਾਨੀ ਦੇ ਹੱਕਾਂ ਲਈ ਇੱਕ ਲੜਾਈ ਲੜੀਏ, ਇੱਕ ਜਿਹਾਦ ਵਿੱਢੀਏ। ਅਕਾਲੀ ਦਲ ਤੋਂ ਬਗੈਰ ਇਹਨਾਂ ਕਿਸਾਨਾਂ ਦੀ ਨਾ ਤਾਂ ਕਿਸੇ ਨੇ ਗੱਲ ਸੁਣਨੀ ਆ ਤੇ ਨਾ ਸੁਣੀ ਆ ਤੇ ਨਾ ਕਿਸੇ ਦੀ ਮਨਸ਼ਾ ਵਾ। ਇਹ ਗੱਲ ਅੱਜ ਸਪਸ਼ਟ ਤੌਰ ਤੇ ਜਿਹੜੀ ਆ ਸਾਫ਼ ਹੋ ਚੁੱਕੀ ਹੈ।